ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ $2 ਪ੍ਰਤੀ ਲੀਟਰ ਵਧੀਆਂ। ਖੇਤਰ ਦੇ ਕਈ ਸਟੇਸ਼ਨਾਂ ਦੇ ਉੱਤੇ 1 ਲੀਟਰ ਨਿਯਮਤ ਗੈਸ ਦੇ ਲਈ 1.929 ਕਰਨਾ ਪੈ ਰਿਹਾ ਹੈ ਭੁਗਤਾਨ। ਫੈਂਟਨਿਲ ਤਸਕਰੀ ਦੇ ਲਈ ਉਮਰ ਕੈਦ ਦੀ ਸਜ਼ਾ ਲਿਆਉਣਗੇ ਕੰਜ਼ਰਵੇਟਿਵਜ਼। ਕੰਜ਼ਰਵੇਟਿਵ ਨੇ ਕਿਹਾ ਕਿ ਕਤਲ ਜਿੰਨੀ ਹੋਣੀ ਚਾਹੀਦੀ ਹੈ ਸਜ਼ਾ। ਉੱਤਰੀ ਵੈਨਕੂਵਰ ਆਰਸੀਐਮਪੀ ਨੇ ਇੱਕ ਘੰਟੇ ਦੇ ਵਿੱਚ ਬਰਫ਼ ਵਿੱਚ ਅਟਕਿਆ 45 ਗੱਡੀਆਂ ਨੂੰ ਰੋਕਿਆ। ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਟਿਕਟਾਂ ਜਾਰੀ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। ਪੇਰੇ ਪੋਲੀਵਰ ਦਾ ਕਹਿਣਾ ਹੈ ਕਿ ਇੱਕ ਕੰਜ਼ਰਵੇਟਿਵ ਸਰਕਾਰ 40 ਮਿਲੀਗ੍ਰਾਮ ਤੋਂ ਵੱਧ ਫੈਂਟਨਿਲ ਦੀ ਤਸਕਰੀ, ਉਤਪਾਦਨ ਅਤੇ ਵੰਡਣ ਵਾਲਿਆਂ ਦੇ ਖਿਲਾਫ ਲਾਜ਼ਮੀ ਉਮਰ ਕੈਦ ਦੀ ਸਜ਼ਾ ਲਿਆਵੇਗੀ। ਕੰਜ਼ਰਵੇਟਿਵ ਲੀਡਰ ਦਾ ਕਹਿਣਾ ਹੈ ਕਿ ਸਜ਼ਾ ਕਤਲ ਜਿੰਨੀ ਹੀ ਹੋਣੀ ਚਾਹੀਦੀ ਹੈ। ਕੰਜ਼ਰਵੇਟਿਵਜ਼ ਇਹ ਵੀ ਚਾਹੁੰਦੇ ਨੇ ਕਿ 20 ਮਿਲੀਗ੍ਰਾਮ ਤੋਂ 40 ਮਿਲੀਗ੍ਰਾਮ ਡਰੱਗ ਦੇ ਨਾਲ ਫੜੇ ਗਏ ਤਸਕਰਾਂ ਨੂੰ 15 ਸਾਲ ਦੀ ਕੈਦ ਦੀ ਸਜ਼ਾ ਦਿੱਤੀ ਜਾਵੇ। ਕੰਜ਼ਰਵੇਟਿਵਜ਼ ਦੁਆਰਾ ਇਹ ਐਲਾਨ ਉਦੋਂ ਆਇਆ ਹੈ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਤੋਂ ਅਮਰੀਕਾ ਦਾਖਲ ਹੁੰਦੀ ਫੈਂਟਨਿਲ ਨੂੰ ਲੈ ਕੇ ਸ਼ਿਕਾਇਤਮੰਦ ਨੇ। ਅਮਰੀਕਾ ਦੀ ਧਮਕੀ ਹੈ ਕਿ ਜੇਕਰ ਕੈਨੇਡਾ ਤੇ ਮੈਕਸੀਕੋ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਫੈਂਟਨਿਲ ਨੂੰ ਸਰਹੱਦ ਪਾਰ ਜਾਣ ਤੋਂ ਨਹੀਂ ਰੋਕਦੇ, ਤਾਂ ਅਮਰੀਕਾ ਮੋਟੇ ਟੈਰਿਫ ਠੋਕ ਦੇਗਾ। ਕੈਨੇਡਾ ਵੱਲੋਂ ਬਾਰਡਰ ਸੁਰੱਖਿਆ ਦੇ ਵਿੱਚ ਸੁਧਾਰ ਅਤੇ ਇੱਕ ਫੈਂਟਨਿਲ ਜ਼ਾਰ ਨਿਯੁਕਤ ਕਰਨ ਵਰਗੇ ਉਪਾਵਾਂ ਦੀ ਵਚਨਬੱਧਤਾ ਤੋਂ ਬਾਅਦ ਟਰੰਪ ਨੇ ਇਸ ਹਫ਼ਤੇ ਤੋਂ ਲਾਗੂ ਹੋਣ ਵਾਲੇ ਟੈਰਿਫ 30 ਦਿਨਾਂ ਦੇ ਲਈ ਰੋਕ ਦਿੱਤੇ ਨੇ। ਟੋਰੀਜ਼ ਦੁਆਰਾ ਇਹ ਐਲਾਨ ਉਦੋਂ ਹੋਇਆ ਜਦੋਂ ਰਾਸ਼ਟਰਪਤੀ ਡੋਨਲਡ ਟਰੰਪ ਕੈਨੇਡਾ ਤੋਂ ਸੰਯੁਕਤ ਰਾਜ ਦੇ ਵਿੱਚ ਫੈਂਟਨਿਲ ਦੇ ਦਾਖਲ ਹੋਣ ਦੀ ਸ਼ਿਕਾਇਤ ਕਰ ਰਹੇ ਨੇ। ਅਮਰੀਕਾ ਧਮਕੀ ਦੇ ਰਿਹਾ ਕਿ ਜੇਕਰ ਦੋਵੇਂ ਦੇਸ਼ ਫੈਂਟਨਿਲ ਦੀ ਤਸਕਰੀ ਤੇ ਗੈਰ ਕਾਨੂੰਨੀ ਸਰਹੱਦੀ ਲਾਂਘੇ ਨੂੰ ਰੋਕਣ ਦੇ ਲਈ ਹੋਰ ਕੁਝ ਨਹੀਂ ਕਰਦੇ ਨੇ, ਤਾਂ ਅਮਰੀਕਾ ਦੇ ਵੱਲ ਜਾਣ ਵਾਲੇ ਕੈਨੇਡੀਅਨ ਤੇ ਮੈਕਸੀਕਨ ਸਮਾਨ ਦੇ ਉੱਤੇ ਇੱਕ ਟੈਰਿਫ ਜਿਹੜਾ ਉਹ ਲਗਾਏ ਜਾਣਗੇ। ਟਰੰਪ ਨੇ ਇਸ ਹਫ਼ਤੇ ਦੇ ਸ਼ੁਰੂ ਵਿੱਚ ਟੈਰਿਫ ਨੂੰ ਲਾਗੂ ਕਰਨ ਦੇ ਵਿੱਚ ਦੇਰੀ ਕੀਤੀ, ਜਦੋਂ ਕੈਨੇਡਾ ਦੁਆਰਾ ਆਪਣੀ ਨਵੀਂ ਸਰਹੱਦੀ ਯੋਜਨਾ ਦੀ ਰੂਪਰੇਖਾ ਤਿਆਰ ਕੀਤੀ ਗਈ, ਜਿਸ ਦੇ ਵਿੱਚ ਫੈਂਟਨਿਲ ਜ਼ਾਰ ਦੀ ਭੂਮਿਕਾ ਬਣਾਉਣ ਵਰਗੇ ਉਪਾਅ ਸ਼ਾਮਿਲ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸ਼ੁੱਕਰਵਾਰ ਨੂੰ ਟੋਰਾਂਟੋ ਦੇ ਵਿੱਚ ਇੱਕ ਕੈਨੇਡਾ ਅਮਰੀਕਾ ਆਰਥਿਕ ਸੰਮੇਲਨ ਦੀ ਮੇਜ਼ਬਾਨੀ ਕਰਨਗੇ। ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਇੱਕ ਮਹੀਨੇ ਲਈ ਕੈਨੇਡਾ ਦੇ ਖਿਲਾਫ ਧਮਕੀਆਂ ਵਾਲੇ ਟੈਰਿਫ ਨੂੰ ਰੋਕਣ ਦੇ ਕੁਝ ਦਿਨ ਬਾਅਦ ਐਲਾਨ ਆਇਆ। ਪ੍ਰਧਾਨ ਮੰਤਰੀ ਦੇ ਦਫ਼ਤਰ ਦਾ ਕਹਿਣਾ ਹੈ ਕਿ ਇਹ ਸਮਾਗਮ ਕੈਨੇਡੀਅਨ ਵਪਾਰ ਤੇ ਕਾਰੋਬਾਰੀ ਨੇਤਾਵਾਂ ਨੂੰ ਇਕੱਠੇ ਕਰੇਗਾ ਤੇ ਸੰਗਠਿਤ ਮਜ਼ਦੂਰਾਂ ਦੇ ਨਾਲ ਆਰਥਿਕਤਾ ਨੂੰ ਵਧਾਉਣ, ਅੰਦਰੂਨੀ ਵਪਾਰਕ ਰੁਕਾਵਟਾਂ ਨੂੰ ਤੋੜਨ ਤੇ ਨਿਰਯਾਤ ਦੇ ਵਿੱਚ ਵਿਭਿੰਨਤਾ ਦੇ ਲਈ ਰਣਨੀਤੀਆਂ ਦੇ ਉੱਤੇ ਚਰਚਾ ਕਰਨ ਦੇ ਲਈ ਹੈ। ਇਸ ਵਿੱਚ ਕੈਨੇਡਾ ਅਮਰੀਕਾ ਸਬੰਧਾਂ ਬਾਰੇ ਕੌਂਸਲ ਦੇ ਮੈਂਬਰ ਵੀ ਸ਼ਾਮਿਲ ਹੋਣਗੇ, ਜੋ ਟਰੂਡੋ ਨੂੰ ਦੁਵੱਲੇ ਸਬੰਧਾਂ ਤੇ ਟਰੰਪ ਦੀ ਟੈਰਿਫ ਧਮਕੀ ਬਾਰੇ ਸਲਾਹ ਦੇ ਰਹੇ ਨੇ। ਟਰੰਪ ਨੇ ਸ਼ਨੀਵਾਰ ਨੂੰ ਕੈਨੇਡਾ ਦੇ ਖਿਲਾਫ ਟੈਰਿਫ ਲਗਾਉਣ ਦੇ ਲਈ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕੀਤੇ, ਜਿਸ ਦੇ ਵਿੱਚ ਕੈਨੇਡੀਅਨ ਊਰਜਾ ਤੇ 10% ਟੈਰਿਫ ਘੱਟ ਹੈ। ਕੈਨੇਡਾ ਨੇ ਇੱਕ ਬਦਲਾ ਲੈਣ ਵਾਲਾ ਪੈਕੇਜ ਜਿਹੜਾ ਉਹ ਤਿਆਰ ਕੀਤਾ ਸੀ, ਪਰ ਫਿਰ ਟਰੰਪ ਤੇ ਟਰੂਡੋ ਜਿਹੜੇ ਨੇ ਉਹਨਾਂ ਦੇ ਵਿਚਕਾਰ ਸੋਮਵਾਰ ਦੀ ਕਾਲ ਨੇ ਜਿਹੜਾ ਉਸ ਡਰਾਮੇ ਨੂੰ ਹੋਰ ਤੇਜ਼ੀ ਦੇ ਨਾਲ ਖਤਮ ਕਰ ਦਿੱਤਾ ਤੇ ਮਾਹਰਾਂ ਨੇ ਚਿੰਤਾਵਾਂ ਜ਼ਾਹਰ ਕੀਤੀਆਂ ਨੇ ਕਿ ਵਪਾਰਕ ਅਨਿਸ਼ਚਿਤਤਾ ਕੈਨੇਡਾ ਨੂੰ ਅਮਰੀਕਾ ਦੇ ਮੁਕਾਬਲੇ ਨਿਵੇਸ਼ ਦੇ ਲਈ ਘੱਟ ਲੋੜੀਂਦਾ ਸਥਾਨ ਬਣਾ ਦੇਗੀ। ਫੈਡਰਲ ਕੈਬਨਿਟ ਮੰਤਰੀ ਅਨੀਤਾ ਆਨੰਦ ਦੇ ਅਨੁਸਾਰ ਉਹ ਨਿਯਮ ਜੋ ਕੈਨੇਡਾ ਦੇ ਵਿੱਚ ਸੂਬਿਆਂ ਦੇ ਦਰਮਿਆਨ ਵਪਾਰ ਨੂੰ ਮੁਸ਼ਕਲ ਬਣਾਉਂਦੇ ਨੇ, ਇੱਕ ਮਹੀਨੇ ਦੇ ਅੰਦਰ ਖਤਮ ਹੋ ਸਕਦੇ ਨੇ। ਹੈਲੀਫੈਕਸ ਬੰਦਰਗਾਹ ਦੇ ਉੱਤੇ ਇੱਕ ਸਰਕਾਰੀ ਐਲਾਨ ਦੇ ਮਗਰੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਅਨੀਤਾ ਆਨੰਦ ਨੇ ਇਹ ਗੱਲ ਦਾ ਜਵਾਬ ਦਿੱਤਾ ਹੈ ਕਿ ਅੰਤਰ ਸੂਬਾਈ ਵਪਾਰ ਦੀਆਂ ਰੁਕਾਵਟਾਂ ਦੇ ਨਾਲ ਨਜਿੱਠਿਆ ਜਾ ਸਕਦਾ ਹੈ। ਕੀ ਇਹ ਰੁਕਾਵਟਾਂ 30 ਦਿਨਾਂ ਦੇ ਅੰਦਰ ਹਟਾਈਆਂ ਜਾ ਸਕਦੀਆਂ ਨੇ? ਤਾਂ ਇਸ ਦੇ ਜਵਾਬ ਦੇ ਵਿੱਚ ਅੰਦਰੂਨੀ ਵਪਾਰ ਅਤੇ ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਨੇ ਕਿਹਾ ਹੈ ਕਿ ਇਸ ਦਾ ਸੰਖੇਪ ਉੱਤਰ ਹੈ ਹਾਂ। ਆਨੰਦ ਨੇ ਕਿਹਾ ਕਿ ਉਹਨਾਂ ਦੀ ਇਹ ਉਮੀਦ ਪਿਛਲੇ ਹਫ਼ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਸੂਬਾਈ ਪ੍ਰੀਮੀਅਰਾਂ ਦੇ ਵਿਚਕਾਰ ਹੋਈ ਐਮਰਜੈਂਸੀ ਮੀਟਿੰਗ ਦੇ ਉੱਤੇ ਆਧਾਰਿਤ ਹੈ। ਅਨੀਤਾ ਨੇ ਕਿਹਾ ਕਿ ਅਸੀਂ ਸਾਰੇ ਸੂਬਿਆਂ ਤੇ ਪ੍ਰਦੇਸ਼ਾਂ ਦੇ ਨਾਲ ਕਮਾਲ ਦੀ ਅਤੇ ਤੇਜ਼ੀ ਨਾਲ ਪ੍ਰਗਤੀ ਦੀ ਵੀ ਗੱਲ ਕਰ ਰਹੇ ਹਾਂ। ਆਨੰਦ ਨੇ ਕਿਹਾ ਕਿ ਟਰੰਪ ਪ੍ਰਸ਼ਾਸਨ ਦੇ ਵੱਲੋਂ ਕੈਨੇਡੀਅਨ ਆਯਾਤ ਤੇ ਨਵੇਂ ਤੇ ਸਖਤ ਟੈਰਿਫ ਲਗਾਉਣ ਦੀ ਧਮਕੀ ਨੇ ਇਸ ਮੁੱਦੇ ਨੂੰ ਪਹਿਲਾਂ ਤੇ ਵੱਧ ਗੰਭੀਰਤਾ ਦੇ ਨਾਲ ਵਿਚਾਰਨ ਦੀ ਲੋੜ ਪੈਦਾ ਕਰ ਦਿੱਤੀ ਹੈ ਔਰ ਅਸੀਂ ਆਪਣੇ ਦੇਸ਼ ਦੇ ਇਤਿਹਾਸ ਅਤੇ ਕੈਨੇਡੀਅਨ ਅਰਥ ਵਿਵਸਥਾ ਦੇ ਭਵਿੱਖ ਲਈ ਇੱਕ ਮਹੱਤਵਪੂਰਨ ਮੋੜ ਤੇ ਖੜੇ ਹਾਂ। ਆਨੰਦ ਨੇ ਕਿਹਾ ਹੈ ਕਿ ਸਮਾਂ ਆ ਗਿਆ ਹੈ ਅਤੇ ਅਸੀਂ ਇਸ ਮੌਕੇ ਨੂੰ ਸੰਭਾਲ ਰਹੇ ਹਾਂ। ਆਨੰਦ ਨੇ ਪਹਿਲਾਂ ਕਿਹਾ ਸੀ ਕਿ ਮੌਜੂਦਾ ਰੁਕਾਵਟਾਂ ਨੂੰ ਦੂਰ ਕਰਨ ਦੇ ਨਾਲ ਕੀਮਤਾਂ ਦੇ ਵਿੱਚ 15% ਤੱਕ ਦੀ ਕਮੀ ਆ ਸਕਦੀ ਹੈ, ਉਤਪਾਦਕਤਾ ਨੂੰ 7% ਤੱਕ ਵਧਾਇਆ ਜਾ ਸਕਦਾ ਹੈ ਤੇ ਘਰੇਲੂ ਅਰਥ ਵਿਵਸਥਾ ਦੇ ਵਿੱਚ 200 ਬਿਲੀਅਨ ਡਾਲਰ ਤੱਕ ਦਾ ਵਾਧਾ ਹੋ ਸਕਦਾ ਹੈ। ਨਵੇਂ ਜਿਹੜੇ ਟੈਰਿਫਾਂ ਤੇ ਟਰੰਪ ਦੀ 30 ਦਿਨ ਦੀ ਸਮਾਂ ਸੀਮਾ ਦੇ ਵਿਚਕਾਰ ਅੰਤਰ ਸੂਬਾਈ ਵਪਾਰਕ ਰੁਕਾਵਟਾਂ ਨੂੰ ਖਤਮ ਕਰਨਾ ਇੱਕ ਕਮਾਲ ਦੀ ਪ੍ਰਾਪਤੀ ਅਤੇ ਦਹਾਕਿਆਂ ਤੋਂ ਚੱਲ ਰਹੇ ਕੰਮ ਦੀ ਪੂਰਤੀ ਹੋਵੇਗੀ। 1995 ਦੇ ਵਿੱਚ ਸੂਬੇ, ਪ੍ਰਦੇਸ਼ ਅਤੇ ਫੈਡਰਲ ਸਰਕਾਰ ਦੇ ਵਿਚਕਾਰ ਵਪਾਰ ਦੇ ਵਿੱਚ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਰਸਮੀ ਤੌਰ ਦੇ ਉੱਤੇ ਉਹ ਸਹਿਮਤ ਹੋਏ ਸਨ ਤੇ ਉਹਨਾਂ ਰੁਕਾਵਟਾਂ ਦੇ ਵਿੱਚ ਸ਼ਰਾਬ ਦੀ ਵਿਕਰੀ ਤੇ ਪਾਬੰਦੀਆਂ, ਵਾਹਨ ਤੇ ਭਾਰ ਦੇ ਮਿਆਰ ਵਰਗੀਆਂ ਤਕਨੀਕੀ ਰੁਕਾਵਟਾਂ ਤੇ ਲਾਇਸੈਂਸ ਅਤੇ ਹੋਰ ਕਾਗਜ਼ੀ ਸ਼ਰਤਾਂ ਵਰਗੀਆਂ ਕਾਨੂੰਨੀ ਰੁਕਾਵਟਾਂ ਵੀ ਸ਼ਾਮਿਲ ਨੇ। 2017 ਦੇ ਵਿੱਚ ਅੰਦਰੂਨੀ ਵਪਾਰ ਸਮਝੌਤੇ ਨੂੰ ਕੈਨੇਡੀਅਨ ਫ੍ਰੀ ਟ੍ਰੇਡ ਐਗਰੀਮੈਂਟ ਨੇ ਬਦਲ ਦਿੱਤਾ, ਜਿਸ ਦੇ ਵਿੱਚ ਧਿਰਾਂ ਦੇ ਲਾਲ ਫੀਤਾਸ਼ਾਹੀ ਨੂੰ ਘਟਾਉਣ ਦੇ ਲਈ ਹੋਰ ਕੰਮ ਕਰਨ ਤੇ ਵਚਨਬੱਧ ਹੋਈਆਂ ਸਨ। ਇਹਨਾਂ ਸਮਝੌਤਿਆਂ ਅਤੇ ਸੂਬਿਆਂ ਵਿਚਕਾਰ ਕੀਤੇ ਗਏ ਹੋਰ ਸਮਝੌਤਿਆਂ ਦੇ ਬਾਵਜੂਦ ਕੁਝ ਨਿਯਮ, ਕਾਨੂੰਨ ਅਤੇ ਮਿਆਰ ਮੌਜੂਦ ਨੇ ਜੋ ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿੱਚ ਸਮਾਨ ਅਤੇ ਸੇਵਾਵਾਂ ਦੇ ਆਵਾਗਮਨ ਨੂੰ ਰੋਕਦੇ ਨੇ। ਦਰਅਸਲ ਫੈਡਰਲ ਸੂਬਾਈ ਕਮੇਟੀ, ਜਿਸ ਨੂੰ ਵਪਾਰਕ ਰੁਕਾਵਟਾਂ ਨੂੰ ਹਟਾਉਣ ਦਾ ਕੰਮ ਸੌਂਪਿਆ ਗਿਆ ਹੈ, ਦੀ ਸੂਚੀ ਦੇ ਵਿੱਚ ਦਰਜਨਾਂ ਆਈਟਮਾਂ ਸ਼ਾਮਿਲ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਜਾਂ ਤਾਂ ਚੱਲ ਰਹੀ ਹੈ ਜਾਂ ਫਿਰ ਅਜੇ ਮਨਜ਼ੂਰੀ ਹੀ ਨਹੀਂ ਦਿੱਤੀ ਗਈ ਹੈ।
ਇਸ ਦੇ ਵਿੱਚ ਟਰਾਂਸਪੋਰਟ ਟਰੱਕਾਂ ਤੇ ਫੂਡ ਇੰਸਪੈਕਸ਼ਨਾਂ ਦੇ ਲਈ ਆਕਾਰ ਅਤੇ ਕੈਨੇਡਾ ਵਿਆਪੀ ਮਿਆਰ ਸ਼ਾਮਿਲ ਨੇ। ਐਲਬਰਟਾ ਸਰਕਾਰ ਦੇ ਵੱਲੋਂ ਅਪਾਹਜ ਲੋਕਾਂ ਦੇ ਲਈ ਇੱਕ ਨਵੇਂ ਸਹਾਇਤਾ ਪ੍ਰੋਗਰਾਮ ਦਾ ਐਲਾਨ ਕੀਤਾ ਗਿਆ ਹੈ, ਜੋ ਅਗਲੇ ਸਾਲ ਸ਼ੁਰੂ ਹੋਵੇਗਾ। ਐਲਬਰਟਾ ਡਿਸੇਬਿਲਿਟੀ ਅਸਿਸਟੈਂਸ ਪ੍ਰੋਗਰਾਮ ਜਿਹੜਾ ਉਹ ਜੁਲਾਈ 2026 ਤੋਂ ਸ਼ੁਰੂ ਹੋਵੇਗਾ ਤੇ ਇਹ ਪ੍ਰੋਗਰਾਮ ਮੌਜੂਦਾ Assured Income for Severely Handicapped ਜਿਹੜੇ ਨੇ, ਯਾਨੀ ਕਿ AISH ਦੇ ਨਾਲ ਹੀ ਕੰਮ ਕਰੇਗਾ, ਜੋ ਕਿ ਅਜਿਹੇ ਲੋਕਾਂ ਦੇ ਲਈ ਹੈ ਜੋ ਅਪੰਗਤਾ ਦੇ ਕਾਰਨ ਕੰਮ ਨਹੀਂ ਕਰ ਸਕਦੇ। ਸੀਨੀਅਰਜ਼ ਕਮਿਊਨਿਟੀ ਅਤੇ ਸੋਸ਼ਲ ਸਰਵਿਸਿਜ਼ ਮਿਨਿਸਟਰ ਜੇਸਨ ਨਿਕਸਨ ਨੇ ਇਹ ਕਿਹਾ ਹੈ ਕਿ ਅਪੰਗਤਾ ਵਾਲੇ ਜੋ ਲੋਕ ਕੰਮ ਕਰ ਸਕਦੇ ਨੇ, ਉਹਨਾਂ ਦੇ ਲਈ AISH ਦੁਆਰਾ ਪੇਸ਼ ਕੀਤੀ ਜਾਣ ਵਾਲੀ ਸਹਾਇਤਾ ਘੱਟ ਹੁੰਦੀ ਹੈ ਤੇ ਇਹ ਵੀ ਕਿਹਾ ਕਿ ਅਜਿਹੇ ਵਿਅਕਤੀਆਂ ਦੇ ਲਈ ਇਹ ਪ੍ਰੋਗਰਾਮ ਬਹੁਤ ਹੀ ਵਧੀਆ ਸੇਵਾ ਪ੍ਰਦਾਨ ਕਰੇਗਾ। ਸਰਕਾਰ ਨੇ ਨਵੀਂ ਯੋਜਨਾ ਦੇ ਵਿੱਤੀ ਵੇਰਵੇ ਜਾਰੀ ਨਹੀਂ ਕੀਤੇ ਨੇ ਤੇ ਨਾ ਹੀ ਉਹ ਮਾਪਦੰਡ ਜਾਰੀ ਕੀਤੇ ਨੇ ਜੋ ਬਿਨੈਕਾਰਾਂ ਦਾ ਮੁਲਾਂਕਣ ਕਰਨ ਦੇ ਲਈ ਵਰਤੇ ਜਾਣਗੇ। ਇਹ ਕਿਹਾ ਹੈ ਕਿ ਸਰਕਾਰ ਨੂੰ ਉਹਨਾਂ ਵੇਰਵਿਆਂ ਬਾਰੇ ਵਧੇਰੇ ਜਾਣਕਾਰੀ ਜਿਹੜੀ ਹੈ ਉਹ ਕਰਨ ਤੋਂ ਪਹਿਲਾਂ ਹੋਰ ਸਲਾਹ ਮਸ਼ਵਰਾ ਕਰਨ ਦੀ ਲੋੜ ਹੈ। ਲਗਭਗ 77,000 ਐਲਬਰਟਾ ਨਿਵਾਸੀ ਹਰ ਮਹੀਨੇ AISH ਪ੍ਰਾਪਤ ਕਰਦੇ ਨੇ ਤੇ ਇਸੇ ਦੇ ਉੱਤੇ ਹੀ ਇੱਕ ਸਿੰਗਲ ਵਿਅਕਤੀ ਹਰ ਮਹੀਨੇ $1901 ਪ੍ਰਾਪਤ ਕਰਦਾ ਹੈ। ਇਹ ਵੀ ਕਿਹਾ ਗਿਆ ਹੈ ਕਿ ਲਾਭਾਂ ਦੇ ਲਈ ਇੱਕ ਅਰਜ਼ੀ ਪ੍ਰਕਿਰਿਆ ਜਿਹੜੀ ਆ ਹੋਵੇਗੀ ਤੇ ਸਰਕਾਰ ਤੈਅ ਕਰੇਗੀ ਕਿ ਬਿਨੈਕਾਰ ਨੂੰ ਉਹਨਾਂ ਦੀ ਅਪੰਗਤਾ ਦੇ ਆਧਾਰ ਦੇ ਉੱਤੇ ਕਿਹੜੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਕਰਨਾ ਹੈ। ਜੇਕਰ ਕੋਈ ਬਿਨੈਕਾਰ ADAP ਦੇ ਲਈ ਯੋਗ ਹੋ ਜਾਂਦਾ ਹੈ, ਤਾਂ ਉਹ AISH ਲਈ ਦੁਬਾਰਾ ਅਰਜ਼ੀ ਦੇ ਸਕਦੇ ਨੇ। ਜੇਕਰ ਉਹਨਾਂ ਦੀ ਸਥਿਤੀ ਜਿਹੜੀ ਹੈ ਉਹ ਕੰਮ ਕਰਨ ਦੀ ਯੋਗਤਾ ਦੇ ਵਿੱਚ ਰੁਕਾਵਟ ਪਾਉਣ ਦੇ ਲਈ ਇਸ ਨੂੰ ਬਦਲਦੀ ਹੈ, ਤਾਂ AISH ਤੇ ਮੌਜੂਦ ਲੋਕਾਂ ਦਾ ਇਹ ਨਿਰਧਾਰਨ ਕਰਨ ਦੇ ਲਈ ਮੁਲਾਂਕਣ ਕੀਤਾ ਜਾਵੇਗਾ ਕਿ ਕੀ ਉਹ ADAP ਲਈ ਯੋਗ ਹਨ। NDP ਆਲੋਚਕ ਮੈਰੀ ਰੈਨੋਡ ਨੇ ਕਿਹਾ ਹੈ ਕਿ ਅਜਿਹੇ ਮਾਪਦੰਡਾਂ ਦੀ ਵਰਤੋਂ ਕਰਦੇ ਹੋਏ ਹੋਰ ਲੋਕਾਂ ਨੂੰ AISH ਤੋਂ ਦੂਰ ਕਰਨ ਦੇ ਲਈ ਇੱਕ ਦੂਜਾ ਪ੍ਰੋਗਰਾਮ ਬਣਾ ਰਹੀ ਹੈ, ਜਿਸ ਦਾ ਖੁਲਾਸਾ ਜਨਤਾ ਨੂੰ ਨਹੀਂ ਕੀਤਾ ਗਿਆ ਹੈ। ਅਪਾਹਜ ਲੋਕਾਂ ਦੇ ਵਿੱਚ ਬੇਰੁਜ਼ਗਾਰੀ ਦੀ ਦਰ ਉੱਚੀ ਹੈ ਤੇ ਸਰਕਾਰ ਨੇ ਇਸ ਨੂੰ ਬਦਲਣ ਦੇ ਲਈ ਨਿਵੇਸ਼ ਨਹੀਂ ਕੀਤਾ ਜਾਪਦਾ। ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ $2 ਪ੍ਰਤੀ ਲੀਟਰ ਦੇ ਨੇੜੇ ਆ ਗਈਆਂ ਨੇ ਔਰ ਬੁੱਧਵਾਰ ਸਵੇਰੇ ਖੇਤਰ ਦੇ ਕਈ ਸਟੇਸ਼ਨਾਂ ਦੇ ਉੱਤੇ 1 ਲੀਟਰ ਨਿਯਮਿਤ ਡਾਲਰ ਜਿਹੜਾ ਹੈ ਉਹ 1.929 ਦੇ ਹਿਸਾਬ ਦੇ ਨਾਲ ਵਿਕ ਰਿਹਾ ਹੈ। ਮੰਗਲਵਾਰ ਰਾਤ ਤੋਂ ਔਸਤਨ 6 ਸੈਂਟ ਵੱਧ ਹੈ। ਬਹੁਤ ਸਾਰੇ ਉਦਯੋਗ ਮਾਹਰਾਂ ਦੇ ਅਨੁਸਾਰ ਸੈਨ ਫਰਾਂਸਿਸਕੋ, ਕੈਲੀਫੋਰਨੀਆ ਦੇ ਨੇੜੇ PBF energy ਮੋਂਟੇਨੇਜ਼ ਰਿਫਾਈਨਰੀ ਦੇ ਵਿੱਚ ਅੱਗ ਲੱਗਣ ਕਾਰਨ ਵੱਡੇ ਹਿੱਸੇ ਦੇ ਵਿੱਚ ਇਹ ਵਾਧਾ ਹੋਇਆ ਹੈ ਕਿ ਇਸ ਨੇ ਵੈਨਕੂਵਰ ਸਮੇਤ ਪੂਰੇ ਪੱਛਮੀ ਤੱਟ ਤੇ ਗੈਸ ਦੀਆਂ ਕੀਮਤਾਂ ਨੂੰ ਪ੍ਰਭਾਵਿਤ ਕੀਤਾ ਹੈ ਤੇ ਵਾਸ਼ਿੰਗਟਨ ਰਾਜ, ਓਰੇਗਨ ਤੇ ਕੈਲੀਫੋਰਨੀਆ ਤੱਕ ਸਭ ਦੇ ਵਿੱਚ ਮਾਮੂਲੀ ਵਾਧਾ ਹੋਇਆ ਹੈ। ਉਹਨਾਂ ਕਿਹਾ ਕਿ ਹੁਣ ਰੁਝਾਨ ਉੱਪਰ ਵੱਲ ਨੂੰ ਰਹੇਗਾ। ਅਸੀਂ ਜਲਦੀ ਹੀ ਹੋਰ ਮਹਿੰਗੇ ਮਿਸ਼ਰਣ ਗੈਸੋਲੀਨ ਦੇ ਵਿੱਚ ਤਬਦੀਲ ਕਰਨਾ ਚਾਹ ਰਹੇ ਹਾਂ। ਇਸ ਦੇ ਲਈ ਇਹ ਉਹ ਚੀਜ਼ ਹੈ ਜਿਸ ਦੇ ਵਾਹਨ ਚਾਲਕਾਂ ਨੂੰ ਉਮੀਦ ਕਰਨੀ ਚਾਹੀਦੀ ਹੈ। ਮਾਹਰਾਂ ਦੇ ਮੁਤਾਬਕ ਰਿਫਾਈਨਰੀ ਨੇ ਆਊਟੇਜ ਦੇ ਕਾਰਨ ਹੁਣ ਇਸ ਦੇ ਰੱਖ ਰਖਾਵ ਨੂੰ ਅੱਗੇ ਵਧਾ ਦਿੱਤਾ ਹੈ। ਕਿਹਾ ਜਾ ਰਿਹਾ ਹੈ ਕਿ ਹੁਣ ਤੇ ਅਪ੍ਰੈਲ ਜਾਂ ਮਈ ਦੇ ਵਿਚਕਾਰ ਗੈਸ ਦੀਆਂ ਕੀਮਤਾਂ 15 ਤੋਂ 35 ਸੈਂਟ ਪ੍ਰਤੀ ਲੀਟਰ ਤੱਕ ਕਿਤੇ ਵੱਧ ਸਕਦੀਆਂ ਨੇ। ਇਹ ਉਦੋਂ ਹੁੰਦਾ ਹੈ ਜਦੋਂ ਕੀਮਤਾਂ ਸਿਖਰ ਦੇ ਉੱਤੇ ਆ ਜਾਂਦੀਆਂ ਨੇ। ਉੱਤਰੀ ਵੈਨਕੂਵਰ RCMP ਦਾ ਕਹਿਣਾ ਹੈ ਕਿ ਉਹਨਾਂ ਨੇ ਬਰਫ਼ ਦੇ ਨਾਲ ਢਕੇ ਵਾਹਨਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਲਗਭਗ 1 ਘੰਟੇ ਦੇ ਵਿੱਚ ਪੱਛਮੀ ਪਾਸੇ ਦੇ ਜਿਹੜਾ ਮਾਊਂਟੇਨ ਹਾਈਵੇ ਦੇ ਉੱਤੇ ਸਟਾਪ ਸਥਾਪਿਤ ਕੀਤੇ। ਕਾਂਸਟੇਬਲ ਮਨਸੂਰ ਸਾਹਕ ਦਾ ਕਹਿਣਾ ਹੈ ਕਿ ਜ਼ਿਆਦਾਤਰ 45 ਡਰਾਈਵਰਾਂ ਨੂੰ ਤਾਂ ਚੇਤਾਵਨੀ ਦਿੱਤੀ ਗਈ। ਉਹਨਾਂ ਕਿਹਾ ਕਿ ਇਹ ਲਾਗੂ ਕਰਨ ਦੇ ਨਾਲ ਉਹ ਵਿੱਦਿਅਕ ਘਟਨਾ ਸੀ ਤੇ ਅਸਲ ਦੇ ਵਿੱਚ ਉਹਨਾਂ ਨੂੰ ਵਾਹਨ ਖਾਲੀ ਕਰਨ ਜਾਂ ਫਿਰ ਟਿਕਟ ਦਾ ਮੌਕਾ ਦੇ ਰਹੇ ਸੀ, ਕਿਉਂਕਿ ਉਹਨਾਂ ਨੇ ਆਪਣੇ ਵਾਹਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਸੀ, ਖਾਸ ਕਰਕੇ ਸਨੋ ਦੇ ਵਿੱਚ। ਇਸ ਦੌਰਾਨ ਬਰਨਬੀ ਦੇ ਵਿੱਚ RCMP ਦਾ ਕਹਿਣਾ ਹੈ ਕਿ ਇੱਕ ਡਰਾਈਵਰ ਨੂੰ ਆਪਣੀ ਵਿੰਡਸ਼ੀਲਡ ਨੂੰ ਬਰਫ਼ ਨਾਲ ਢੱਕਣ ਦੇ ਨਾਲ ਸਪੀਡ ਜਿਹੜੀ ਰਫ਼ਤਾਰ ਹੈ ਉਸ ਤੋਂ ਘੱਟ ਗੱਡੀ ਚਲਾਉਣ ਦੇ ਲਈ $109 ਦਾ ਜੁਰਮਾਨਾ ਕੀਤਾ ਗਿਆ ਸੀ। ਮਾਊਂਟਿਸ ਦਾ ਕਹਿਣਾ ਹੈ ਕਿ ਡਰਾਈਵਰ ਨੇ ਦਾਅਵਾ ਕੀਤਾ ਕਿ ਉਹ ਬਰਫ਼ ਸਾਫ਼ ਕਰਨ ਵਾਲਾ ਬ੍ਰਸ਼ ਜਿਹੜਾ ਉਹ ਖਰੀਦਣ ਲਈ ਜਾ ਰਿਹਾ ਸੀ। ਤੇ ਕਾਂਸਟੇਬਲ ਦੇ ਮੁਤਾਬਕ ਲੋਅਰ ਮੇਨਲੈਂਡ ਦੇ ਵਿੱਚ ਬਰਫ਼ ਹਮੇਸ਼ਾ ਹੀ ਖਤਰਨਾਕ ਸੜਕ ਜਿਹੜੇ ਨੇ ਉਸ ਦੇ ਹਾਲਾਤ ਪੈਦਾ ਕਰਦੀਆਂ ਨੇ ਤੇ ਵਾਹਨ ਦੇ ਉੱਤੇ ਬਰਫ਼ ਛੱਡਣ ਦੇ ਨਾਲ ਡਰਾਈਵਰ ਤੇ ਸੜਕ ਤੇ ਹੋਰ ਲੋਕਾਂ ਦੇ ਲਈ ਇਹ ਘਾਤਕ ਨਤੀਜੇ ਹੋ ਸਕਦੇ ਨੇ। ਉਹਨਾਂ ਕਿਹਾ ਕਿ ਤੁਹਾਡੇ ਕੋਲ ਕਿਸ ਕਿਸਮ ਦਾ ਵਾਹਨ ਹੈ, ਇਹ ਯਕੀਨੀ ਬਣਾਉਣ ਦੇ ਲਈ ਇੱਕ ਡਰਾਈਵਰ ਦੇ ਵਜੋਂ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਹਾਡੇ ਵਾਹਨ ਦੇ ਉੱਪਰ ਹੁੱਡ ਦੇ ਉੱਤੇ ਕੋਈ ਮਲਬਾ ਨਹੀਂ ਹੋਣਾ ਚਾਹੀਦਾ। ਖਾਸ ਤੌਰ ਤੇ ਟਰੱਕਾਂ ਦੇ ਲਈ ਡਰਾਈਵ ਥਰੂ ਸਟੇਸ਼ਨ ਹੈ ਜਿੱਥੇ ਉਹ ਲੰਘ ਸਕਦੇ ਨੇ ਤੇ ਉਹ ਆਪਣੇ ਵਾਹਨ ਨੂੰ ਸਾਫ਼ ਵੀ ਕਰਨਗੇ। ਇਸ ਲਈ ਕਿਸੇ ਦੇ ਲਈ ਵੀ ਹੁੱਡ ਤੇ ਜਾਂ ਵਿੰਡਸ਼ੀਲਡ ਤੇ ਜਾਂ ਵਾਹਨ ਦੀ ਛੱਤ ਦੇ ਉੱਤੇ ਬਰਫ਼ ਨਾਲ ਗੱਡੀ ਚਲਾਉਣ ਦਾ ਕੋਈ ਬਹਾਨਾ ਨਹੀਂ ਹੈ। ਮਾਊਂਟਿਜ਼ ਸੜਕ ਨੂੰ ਹਿੱਟ ਕਰਨ ਤੋਂ ਪਹਿਲਾਂ ਆਪਣੇ ਵਾਹਨ ਨੂੰ ਸਰਦੀਆਂ ਦੇ ਟਾਇਰਾਂ ਦੇ ਨਾਲ ਲੈਸ ਕਰਨ ਦੀ ਵੀ ਸਿਫਾਰਿਸ਼ ਕਰਦੇ ਨੇ। ਜੇਕਰ ਬਰਫ਼ਬਾਰੀ ਦੇ ਹਾਲਾਤ ਜਾਰੀ ਰਹਿੰਦੇ ਨੇ ਤਾਂ ਸਾਹਕ ਚੇਤਾਵਨੀ ਦਿੰਦੇ ਨੇ ਕਿ ਉੱਤਰੀ ਵੈਨਕੂਵਰ RCMP ਕਾਨੂੰਨ ਨੂੰ ਹੋਰ ਸਖਤੀ ਨਾਲ ਲਾਗੂ ਕਰ ਸਕਦੀ ਹੈ ਤੇ ਉਹਨਾਂ ਕਿਹਾ ਕਿ ਚੇਤਾਵਨੀ ਵਾਲਿਆਂ ਨੂੰ ਅਗਲੀ ਵਾਰ ਤੋਂ ਟਿਕਟ ਮਿਲੇਗੀ। ਸੁਪਰ ਵੀਜ਼ਾ ਤੇ ਹੋਰ ਇੰਸ਼ੋਰੈਂਸ ਕਿੰਨੀਆਂ ਕੁ ਜ਼ਰੂਰੀ ਨੇ, ਖਾਸ ਕਰਕੇ 2025 ਦੇ ਵਿੱਚ ਕੀ ਅਸੀਂ ਲਾਈਫ ਇੰਸ਼ੋਰੈਂਸ ਬਾਰੇ ਸੋਚਦੇ ਹਾਂ, ਕਿੰਨੀ ਕੁ ਜ਼ਰੂਰੀ ਹੈ ਲਾਈਫ ਇੰਸ਼ੋਰੈਂਸ? ਆਓ ਜਾਣਦੇ ਹਾਂ ਥਿੰਕ ਇੰਸ਼ੋਰੈਂਸ ਦੇ ਪਰਮਿੰਦਰ ਥਿੰਦ ਹੋਰਾਂ ਤੋਂ। ਇੰਸ਼ੋਰੈਂਸ ਲੈਣੀ ਇੰਪੋਰਟੈਂਟ ਕਹੀ ਜਾਂਦੀ ਹੈ, ਪਰ ਕੀ ਲਾਈਫ ਇੰਸ਼ੋਰੈਂਸ ਲੈਣ ਵਾਲਿਆਂ ਦੀ ਕਾਫੀ ਭੀੜ ਦੇਖੀ ਜਾਂਦੀ ਹੈ ਵੀ ਲੋਕੀ ਅਵੇਅਰ ਨੇ ਕਿ ਕਿੰਨੀ ਕੁ ਜ਼ਿਆਦਾ ਇੰਪੋਰਟੈਂਟ ਹੈਗੀ ਹੈ ਲਾਈਫ ਇੰਸ਼ੋਰੈਂਸ?
ਅਵੇਅਰਨੈਸ ਤਾਂ ਬਿਲਕੁਲ ਟਾਈਮ ਦੇ ਨਾਲ ਹੌਲੀ ਹੌਲੀ, ਜਿੱਦਾਂ ਆਪਾਂ ਹੁਣ ਲਾਸਟ 14 ਸਾਲ ਹੋਏ ਆਪਾਂ ਟਾਕ ਸ਼ੋਅ ਕਰੀ ਜਾਂਦੇ ਹਾਂ, ਬਿਲਕੁਲ ਆਪਦੇ ਕਮਿਊਨਿਟੀ 'ਚ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ, ਪਰ ਇਹ ਮੇਨ ਐਂਡ ਦੇ ਡੇ ਹੁੰਦੀ ਵੀ ਅਸੀਂ ਘੋਲ ਕਰ ਜਾਂਦੇ ਹਾਂ, ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਵੀ ਚੀਜ਼ ਚਾਹੀਦੀ ਹੈ, ਪਰ ਅਸੀਂ ਕਾਲ ਕਰ ਜਾਂਦੇ ਹਾਂ। ਕਈ ਵਾਰੀ ਕੱਲ੍ਹ ਕੱਲ੍ਹ ਕਰਦਾ, ਕਈ ਵਾਰੀ ਕੱਲ੍ਹ ਨਹੀਂ ਆਉਂਦਾ। ਇਹ ਹੈ ਵੀ ਜਦੋਂ ਇੰਸ਼ੋਰੈਂਸ ਉਦੋਂ ਹੀ ਸਾਨੂੰ ਮਿਲਦੀ ਹੈ ਜਦੋਂ ਸਾਡੀ ਸਿਹਤ ਵਧੀਆ ਤੇ ਰੇਟ ਵੀ ਉਦੋਂ ਵਧੀਆ ਮਿਲਦਾ, ਸਾਡੀ ਸਿਹਤ ਵਧੀਆ। ਜੇ ਢਿੱਲ ਮੱਠ ਹੋ ਜਾਂਦੀ ਹੈ, ਫਿਰ ਜਿੱਦਣ ਸਾਨੂੰ ਡਾਕਟਰ ਕਹਿੰਦਾ ਗੋਲੀ ਲੱਗਣੀ, ਉਦਣ ਪਹਿਲੇ ਦਿਨ ਹੀ ਫੋਨ ਕਰਦੇ ਵੀ ਅੱਜ ਇੰਸ਼ੋਰੈਂਸ ਪਹਿਲਾਂ ਲੈ ਲਈਏ।
ਜੀ ਬਿਲਕੁਲ।
ਉਦੋਂ ਫਿਰ ਸਾਡੇ ਕੋਲ ਕਈ ਵਾਰੀ ਸਾਨੂੰ ਵਧੀਆ ਰੇਟ ਨਾ ਮਿਲੇ। ਪਰ ਇਹ ਹੈ ਵੀ ਹਾਂ, ਸਾਡੀਆਂ ਜ਼ਰੂਰਤਾਂ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਲੋੜ ਤਾਂ ਹੈਗੀ ਹੋਈ ਹੈਗੀ ਹੈ। ਐਗਜ਼ਾਮਪਲ ਤੁਸੀਂ ਕਹਿੰਦੇ ਵੀ ਪਰਿਵਾਰ ਨੂੰ ਲੋੜ ਤਾਂ ਕਈ ਵਾਰੀ ਸੋਚਦੇ ਨਹੀਂ ਅਸੀਂ ਵੀ ਸਾਨੂੰ ਲੋੜ ਹੈਗੀ। ਐਗਜ਼ਾਮਪਲ ਜੇ ਕਈ ਵਾਰੀ ਆਪਾਂ ਗੱਲ ਕਰਦੇ ਹਾਂ, ਸਭ ਨੂੰ ਪਤਾ ਹੁੰਦਾ ਮੋਰਗੇਜ ਦੀ ਮੇਰੀ ਲਾਇਬਿਲਿਟੀ ਹੈਗੀ ਹੈ, ਕਹਿੰਦੇ ਕੋਈ ਗੱਲ ਨਹੀਂ, ਜਾਂ ਜਦੋਂ ਮੋਰਗੇਜ ਹੋਊ ਉਦੋਂ ਲੈ ਲਾਂਗੇ, ਪਰ ਅਸੀਂ ਪਰਿਵਾਰ ਨੂੰ ਭੁੱਲ ਜਾਂਦੇ ਹਾਂ। ਕਿਉਂਕਿ ਇੰਸ਼ੋਰੈਂਸ ਕਿਉਂ ਲੈ ਰਹੇ ਹਾਂ? ਕਿਉਂਕਿ ਪਰਿਵਾਰ ਸਾਰਿਆਂ ਨਾਲੋਂ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਨਕਮ ਆਉਂਦੀ ਹੈ ਤਾਂ ਪਰਿਵਾਰ ਦਾ ਸਾਰਾ ਉੱਦਾਂ ਹੀ ਚੱਲਣਾ, ਲਾਈਫ ਸਟਾਈਲ ਚੱਲਣਾ। ਇਸੇ ਕਰਕੇ ਵੀ ਜ਼ਰੂਰਤਾਂ ਦੇ ਨਾਲ ਇੰਸ਼ੋਰੈਂਸ, ਹਰੇਕ ਪਰਿਵਾਰ ਦੀ ਡਿਫਰੈਂਟ ਜ਼ਰੂਰਤ ਹੈ, ਕੋਈ ਬਿਜ਼ਨਸ ਉਹਨਾਂ ਦੀ ਅੱਡ ਜ਼ਰੂਰਤ ਹੈ, ਤੇ ਜ਼ਰੂਰਤਾਂ ਦੇ ਨਾਲ ਹੀ ਹੈ ਵੀ ਜਦੋਂ ਅਵੇਅਰਨੈਸ ਹੁੰਦੀ ਹੈ, ਫਿਰ ਬਜਟ ਦੇ ਹਿਸਾਬ ਨਾਲ ਚੀਜ਼ ਪੈਰਲਲ ਚੱਲਣੀ ਚਾਹੀਦੀ ਹੈ ਜੀ।
ਬਿਲਕੁਲ। ਅੱਛਾ, ਬੱਚਿਆਂ ਦੀ ਇੰਸ਼ੋਰੈਂਸ ਵੀ ਜਿਹੜੀ ਹੈ ਬਹੁਤ ਜ਼ਰੂਰੀ ਮੈਂ ਕਹਿੰਦੇ ਹੁੰਦੀ ਹੈ, ਪਰ ਹਮੇਸ਼ਾ ਕੰਸੀਡਰ ਕੀਤਾ ਜਾਂਦਾ ਹੈ। ਕਿਉਂ ਬੱਚਿਆਂ ਦੀ ਇੰਸ਼ੋਰੈਂਸ ਦੇ ਉੱਤੇ ਇੰਨੀ ਤਵੱਜੋ ਦਿੱਤੀ ਜਾਂਦੀ ਹੈ?
ਹਾਂਜੀ, ਜਿਹੜੀਆਂ ਚੀਜ਼ਾਂ ਅਸੀਂ ਵਾਂਝੇ ਰਹਿ ਗਏ, ਅਸੀਂ ਸੋਚਦੇ ਹਾਂ ਵੀ ਅਸੀਂ ਬੱਚਿਆਂ ਨੂੰ ਉਹੀ ਚੀਜ਼ਾਂ ਉਹਨਾਂ ਨੂੰ ਰਾਹ ਪਾ ਦਈਏ। ਐਗਜ਼ਾਮਪਲ, ਹੁਣ ਬੱਚੇ ਨੂੰ ਨਹੀਂ ਪਤਾ ਵੀ ਸਾਨੂੰ ਇੰਸ਼ੋਰੈਂਸ ਦੀ ਲੋੜ ਪੈਣੀ ਹੈ, ਬੱਚੇ ਨੂੰ ਨਹੀਂ ਪਤਾ ਵੀ ਢਿੱਲ ਮੱਠ ਹੋ ਸਕਦੀ ਹੈ, ਵੀ ਇੰਸ਼ੋਰੈਂਸ ਉਦੋਂ ਹੀ ਮਿਲਦੀ ਹੈ। ਸਾਨੂੰ ਉਹ ਚੀਜ਼ਾਂ ਪਤਾ ਨੇ। ਸਾਨੂੰ ਪਤਾ ਵੀ ਚੀਜ਼ਾਂ ਸਸਤੀ ਮਿਲਦੀ ਹੈ, ਚੀਜ਼ ਚਾਹੀਦੀ ਹੈ, ਸਾਰੀ ਉਮਰ ਵਾਸਤੇ ਉਹਨਾਂ ਵਾਸਤੇ ਗਿਫਟ ਹੋ ਜਾਊਗਾ। ਹੁਣ ਬੱਚਾ ਜਿਹੜੇ ਆਪਾਂ ਪੈਸੇ ਪਾਈ ਜਾਂਦੇ ਆ, ਜਿੱਦਾਂ ਦਾ ਬੱਚਾ ਵੱਡਾ ਹੋਈ ਜਾਂਦਾ, ਲਾਈਫ ਇੰਸ਼ੋਰੈਂਸ ਵੀ ਵਧੀ ਜਾਂਦੀ ਹੈ, ਪਲੱਸ ਜਿਹੜੇ ਵਿੱਚ ਪੈਸੇ ਨੇ ਉਹ ਬੱਚਾ ਆਪਦੇ ਹਿਸਾਬ ਨਾਲ ਯੂਜ਼ ਕਰ ਸਕਦਾ ਜਿੱਦਾਂ ਮਰਜ਼ੀ, ਭਾਵੇਂ ਪੜ੍ਹਾਈ ਨੂੰ, ਕਾਰ ਨੂੰ, ਦੁੱਖ ਸੁੱਖ ਵਾਸਤੇ, ਸਾਰੀ ਉਮਰ ਵਾਸਤੇ ਤੁਸੀਂ ਇਦਾਂ ਦਾ ਗਿਫਟ ਲੈਤਾ ਬੱਚੇ ਨੂੰ, ਉਹਦੇ ਨਾਲ ਹੀ ਰਹੂਗਾ। ਜਦ ਰਿਟਾਇਰ ਹੋਣਾ, ਇੱਕ ਪੈਨਸ਼ਨ ਵੀ ਲੱਗ ਗਈ, ਹੈਡ ਸਟਾਰਟ ਹੋ ਗਈ ਬੱਚੇ ਵਾਸਤੇ। ਗੱਲ ਹੈ ਵੀ ਹਮੇਸ਼ਾ ਅਸੀਂ ਹੁਣ ਸਾਰੀ ਉਮਰ ਭੱਜਦੇ ਰਹਿੰਦੇ ਹਾਂ, ਅਸੀਂ ਕਹਿੰਦੇ ਵੀ ਅਸੀਂ ਉੱਥੇ ਘੁੰਮਣ ਜਾਵਾਂਗੇ, ਅਸੀਂ ਉਹ ਕੱਪੜੇ ਪਾਵਾਂਗੇ, ਅਸੀਂ ਉਹ ਖਾਵਾਂਗੇ। ਹੁਣ ਉਹੀ ਚੀਜ਼ਾਂ ਉਹਨਾਂ ਨੂੰ ਅਸੀਂ ਸਟੇਬਲ ਕਰਤਾ, ਕਿਉਂਕਿ they will be more easier for them, because ਜਿਹੜੀਆਂ ਚੀਜ਼ਾਂ ਅਸੀਂ ਵਾਂਝੇ ਰਹਿ ਗਏ। ਇਸ ਕਰਕੇ ਜਿਹੜੀ ਕਿਡਸ ਜਿਹੜੀ ਇੰਸ਼ੋਰੈਂਸ ਹੈਗੀ ਆ, ਵੈਲਥ ਕਿੱਦਾਂ ਕ੍ਰੀਏਟ ਹੋਊਗੀ? ਸੋ ਵੈਲਥ ਕ੍ਰੀਏਟ ਇਦਾਂ ਹੀ ਹੈ ਵੀ ਥੋੜੇ ਡਾਲਰਾਂ ਤੋਂ ਕੰਪਾਊਂਡਿੰਗ ਜਦੋਂ ਚੀਜ਼ ਹੋਊਗੀ। ਹੁਣ ਕਹਿੰਦੇ ਵੀ ਇੱਕ ਇੱਕ ਬੀ ਲਾਇਆ ਸੀ, ਹੁਣ ਟਰੀ ਹੋਊਗਾ ਤੇ ਸਾਰੀ ਉਮਰ ਫਰੂਟ ਖਾਣੇ ਨੇ। ਤੇ ਉਹ ਚੀਜ਼ਾਂ ਇੱਕ ਲਾਈਫ ਇੰਸ਼ੋਰੈਂਸ ਜਿਹੜੀਆਂ ਹੈਗੀਆਂ, ਇੱਕ ਹੁਣ ਇੰਸ਼ੋਰੈਂਸ ਇੰਸ਼ੋਰੈਂਸ ਨਹੀਂ ਹੈਗੀ ਵੀ ਇੰਸ਼ੋਰੈਂਸ ਕਰਕੇ ਕਰਾ ਰਹੇ ਹਾਂ। ਉਹਦਾ ਜਿਹੜਾ ਪਿੱਛੇ ਪਰਪਸ ਹੈਗਾ ਵੀ ਅਸੀਂ ਸੇਵਿੰਗ ਕਰਨਾ ਚਾਹੁੰਦੇ ਹਾਂ, ਬੱਚੇ ਨੂੰ ਸੈੱਟ ਕਰਨਾ ਚਾਹੁੰਦੇ ਹਾਂ, ਉਹਦਾ ਪਰਪਸ ਉਹ ਹੈ ਉਹਦੇ ਪਿੱਛੇ।
ਜੀ, ਸੁਪਰ ਵੀਜ਼ਾ ਤੇ ਵਿਜ਼ਟਰ ਇੰਸ਼ੋਰੈਂਸ, ਇਹਨਾਂ ਦੇ ਵਿੱਚ ਕੁਝ ਇਸ ਸਾਲ ਤੋਂ ਨਵੀਆਂ ਤਬਦੀਲੀਆਂ ਆ ਰਹੀਆਂ ਨੇ?
ਹਾਂਜੀ, ਸੁਪਰ ਵੀਜ਼ਾ ਤੇ ਜਾਂ ਵਿਜ਼ਟਰ ਇੰਸ਼ੋਰੈਂਸ ਦੀ ਗੱਲ ਕਰਦੇ ਹਾਂ, ਪਹਿਲੀ ਗੱਲ ਤਾਂ ਵੀ ਆਬਵੀਅਸਲੀ ਕੋਈ ਪ੍ਰਾਈਸ ਘੱਟ ਗਈ, ਵੱਧ ਗਈ, ਉਹ ਚੀਜ਼ਾਂ ਚੱਲਦੀਆਂ ਰਹਿੰਦੀਆਂ, ਪਰ ਮੇਨ ਜਦੋਂ ਵੀ ਤੁਸੀਂ ਸੁਪਰ ਵੀਜ਼ਾ, ਵਿਜ਼ਟਰ ਇੰਸ਼ੋਰੈਂਸ ਲੈਣੀ ਆ, ਤੁਸੀਂ ਉਹਨਾਂ ਦੀ ਸਿਹਤ ਬਾਰੇ ਤੁਸੀਂ ਇਹ ਦੇਖੋ ਵੀ ਜਿਹਨਾਂ ਤੁਸੀਂ ਫੋਨ ਕਰ ਰਹੇ ਹੋ, ਉਹ ਤੁਹਾਨੂੰ ਉਹਨਾਂ ਦੀ ਸਿਹਤ ਬਾਰੇ ਪੁੱਛ ਰਹੇ ਨੇ, ਉਹਨਾਂ ਦੇ ਬਾਰੇ ਕੁਐਸਚਨ ਪੁੱਛ ਰਹੇ ਕਿ ਜਾਂ ਇਹੀ ਦੱਸ ਰਹੇ ਵੀ ਚੀਜ਼ ਸਸਤੀ ਲੱਗੀ ਜੀ, ਵਧੀਆ ਜੀ ਵਧੀਆ, ਆਹੀ ਲੈ ਲਓ ਜੀ, ਬਹੁਤ ਵਧੀਆ ਡੀਲ ਹੈ। ਪਰ ਨਹੀਂ, ਉਹ ਚੀਜ਼ਾਂ ਦੀ ਖਿਆਲ ਰੱਖਣ ਦੀ ਲੋੜ ਹੈ। ਕੱਲ੍ਹ ਨੂੰ ਕਲੇਮ ਆਉਂਦਾ ਹੈ ਵੀ ਤੁਹਾਨੂੰ ਹੈਲਪ ਕਰ ਰਹੇ ਨੇ, ਕਲੇਮ ਦਾ ਕੀ ਪ੍ਰੋਸੈਸ ਉਹਨਾਂ ਦਾ। ਜੇ ਪਹਿਲਾਂ ਪਾਲਿਸੀ ਦੀ ਚੋਣ ਹੀ ਅਸੀਂ ਗਲਤ ਕੀਤੀ ਹੋਈ ਹੈ, ਫਿਰ ਉਹ ਸਾਨੂੰ ਬਹੁਤ ਔਖਾ ਸਮਾਂ ਆ ਸਕਦਾ, ਕਿਉਂਕਿ ਜਿਹੜੇ ਇੱਥੇ ਖਰਚੇ ਹੋਏ ਨੇ ਉਹਨਾਂ ਨੇ ਪੈਸੇ ਤਾਂ ਲੈਣੇ ਹੀ ਲੈਣੇ ਨੇ, ਹਸਪੀਟਲ ਨੇ ਆਪਣੇ ਲੀਨ ਪਾ ਦੇਣੇ ਆਪਣੇ ਘਰਾਂ ਤੇ। ਇਸ ਕਰਕੇ ਜੋ ਵੀ ਸੁਪਰ ਵੀਜ਼ਾ ਦੇ ਅਸੀਂ ਪਾਲਿਸੀ ਚੋਣ ਕਰਨੀ ਹੈ, ਸਿਹਤ ਬਾਰੇ ਦੱਸੋ, ਦਵਾਈਆਂ ਲੈਂਦੇ ਨਹੀਂ ਲੈਂਦੇ, ਉਸ ਤੋਂ ਬਾਅਦ ਤੁਹਾਡੇ ਕੋਲ ਕੀ ਆਪਸ਼ਨ ਹੈ, ਕਿੰਨੇ ਵਾਰੀ ਉਹ ਡਾਕਟਰ ਕੋਲ ਜਾ ਸਕਦੇ ਨੇ, ਐਮਰਜੈਂਸੀ ਕਵਰ ਕਰੂਗੀ, ਐਮਰਜੈਂਸੀ ਨਹੀਂ ਕਵਰ ਕਰੂਗੀ। ਇਹ ਸਾਰੀਆਂ ਚੀਜ਼ਾਂ ਥਿੰਕ ਇੰਸ਼ੋਰੈਂਸ ਦੀ ਤੁਸੀਂ ਵੈਬਸਾਈਟ ਤੇ ਵੀ ਜਾ ਸਕਦੇ ਨੇ, ਕੰਪੇਅਰ ਕਰ ਸਕਦੇ ਨੇ ਰੇਟ, ਉੱਥੇ ਅਪਲਾਈ ਵੀ ਕਰ ਸਕਦੇ ਨੇ।
ਜੀ, ਆਮ ਲੋਕਾਂ ਦਾ ਇਹ ਮੰਨਣਾ ਹੈ ਕਿ ਇੰਸ਼ੋਰੈਂਸ ਸੰਬੰਧੀ ਘੱਟ ਧਿਆਨ ਦੇ ਕੇ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਸਾਡਾ ਬਜਟ ਸੈੱਟ ਹੋਣਾ ਬਹੁਤ ਜ਼ਰੂਰੀ ਹੈ। ਹੁਣ ਜਿਹਨੇ ਸਟਾਰਬਕਸ ਦੀ ਕੌਫੀ ਪੀਣੀ ਹੈ, ਉਹਨੂੰ ਇੱਕ ਹੈਬਿਟ ਲੱਗੀ ਹੋਈ ਹੈ, ਉਹਨੂੰ ਲੱਗਦਾ ਵੀ ਉਹ ਕੌਫੀ ਪੀਣਾ ਮੇਰੇ ਵਾਸਤੇ ਇੰਪੋਰਟੈਂਟ ਹੈ, ਇੰਸ਼ੋਰੈਂਸ ਦੇ ਜਿਹੜੇ $20 ਹੈ ਉਹ ਕੋਈ ਗੱਲ ਨਹੀਂ, ਮੇਰੇ ਫਾਲਤੂ ਹੀ ਜਾਣੇ ਆ। ਸੋ ਕਈ ਵਾਰੀ ਇਹ ਸਾਰੀਆਂ ਚੀਜ਼ਾਂ ਬਾਰੇ ਸੋਚ ਕੇ ਬਜਟ ਨੂੰ ਜਿੱਥੇ ਅਸੀਂ ਸੈੱਟ ਕਰ ਪਾਣਾ ਉੱਥੇ ਸਾਡੇ ਤੋਂ ਹੁੰਦਾ ਨਹੀਂ ਹੈ, ਪਰ ਜਿੱਥੇ ਜ਼ਰੂਰੀ ਹੈ ਉਹਦੇ ਵੱਲ ਅਸੀਂ ਧਿਆਨ ਨਹੀਂ ਦਿੰਦੇ। ਆਮ ਲੋਕਾਂ ਦੇ ਵਿੱਚ ਤੁਸੀਂ ਇਸ ਚੀਜ਼ ਨੂੰ ਕਿਵੇਂ ਸਮਝਾਉਂਦੇ ਹੋ? ਪਿਛਲੇ 14 ਸਾਲਾਂ ਤੋਂ ਥਿੰਕ ਇੰਸ਼ੋਰੈਂਸ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ। ਸੋ ਅੱਜ ਵੀ ਜਿਹੜੇ ਲੋਕ ਬਜਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੰਸ਼ੋਰੈਂਸ ਵੱਲ ਧਿਆਨ ਨਹੀਂ ਦਿੰਦੇ, ਉਹਨਾਂ ਵਾਸਤੇ ਕੀ ਮੈਸੇਜ ਹੈ?
ਮੈਸੇਜ ਇਹ ਹੈ, ਭਾਵੇਂ ਇਕੱਲਾ ਇਹ ਨਹੀਂ ਮੈਂ ਇੰਸ਼ੋਰੈਂਸ ਇੰਡਸਟਰੀ 'ਚ ਕੰਮ ਕਰਦਾ ਵੀ ਇੰਸ਼ੋਰੈਂਸ ਹੀ ਲਓ, ਪਰ ਗੱਲ ਹੈ ਕੋਈ ਵੀ ਤੁਸੀਂ ਜ਼ਿੰਦਗੀ ਦੀ ਚੇਂਜ ਚਾਹੁੰਦੇ ਹੋ ਆਪਦੇ ਵਿੱਚ, ਭਾਵੇਂ ਫਾਈਨੈਂਸ਼ੀਅਲੀ ਹੋਵੇ, ਕੁਛ ਵੀ ਹੋਵੇ, ਅਸੀਂ ਆਦਤਾਂ ਚੇਂਜ ਕਰਨੀਆਂ ਨੇ, ਔਖੀਆਂ ਲੱਗਦੀਆਂ ਸ਼ੁਰੂ 'ਚ। ਭਾਵੇਂ ਤੁਸੀਂ ਕੌਫੀ ਦੀ ਗੱਲ ਕੀਤੀ, ਹੁਣ ਕੌਫੀ ਸਾਨੂੰ ਪਤਾ ਸੀ ਪੀਣੀ ਪੀਣੀ ਹੈ, ਪਰ ਇਸ ਚੀਜ਼ ਨੂੰ ਘਟਾ ਸਕਦੇ ਹਾਂ। ਸਾਨੂੰ ਪਤਾ ਸੀ ਮਹਿੰਗੇ ਕੱਪੜੇ ਲੈਣੇ ਲੈਣੇ ਆ, ਅਸੀਂ ਉਹ ਚੀਜ਼ ਆਦਤਾਂ ਸੁਧਾਰ ਸਕਦੇ ਹਾਂ। ਅਸੀਂ ਕਹਿੰਦੇ ਵੀ ਥੋੜਾ ਚੀਜ਼ ਭਾਵੇਂ ਘੱਟ ਲਓ, ਜਿਹੜੀ ਲੋੜ ਆ ਉਹ ਲਈਏ, ਇਹ ਨਾ ਹੋਵੇ ਸਸਤੀ ਸੇਲ ਤੇ ਲੱਗੀ ਉਹੀ ਚੀਜ਼ ਚੱਕੀ ਜਾਈਏ। ਬੇਬੀ ਸਟੈਪਸ ਨੇ। ਹੁਣ ਕਾਰ ਚਲਾਉਂਦੇ ਆ, ਆਮ ਕੈਨੇਡੀਅਨ ਹੈ $5.5 ਹਰ ਰੋਜ਼ ਖਰਚਦਾ ਹੈ। ਤੁਸੀਂ ਉਹ ਕਾਰ ਇੱਕ ਦਿਨ ਤੁਸੀਂ ਨਾ ਚਲਾਓ, ਕਾਰ ਪੂਲਿੰਗ ਕਰ ਲਓ। ਇਹ ਤੁਸੀਂ ਬੇਬੀ ਸਟੈਪਸ ਨੇ। ਕੋਈ ਵੀ ਚੀਜ਼ ਤੁਸੀਂ ਇੱਕ ਚੀਜ਼ ਦਿਓਗੇ ਤਾਂ ਹੀ ਵਾਪਸ ਆਊਗੀ। ਕੋਈ ਵੀ ਹੈਬਿਟਸ ਨੇ, it takes time. ਤਾਂ ਫਾਈਨੈਂਸ਼ੀਅਲੀ ਵੀ ਇਹੀ ਚੀਜ਼ਾਂ ਹੈਗੀਆਂ ਨੇ, ਜੇ ਤੁਸੀਂ ਕੁਛ ਨਾ ਕੁਛ ਬੈਂਕ 'ਚ ਜਮ੍ਹਾਂ ਕਰਾਓਗੇ, ਸੇਵਿੰਗ 'ਚ ਪਾਓਗੇ, ਉਹੀ ਕਢਾਓਗੇ ਸਾਰੀ ਉਮਰ ਵਾਸਤੇ, ਤੁਹਾਡੇ ਵਾਸਤੇ ਉਹ ਹੈਲਪ ਕਰ ਹੋਣਾ। ਵੀ ਅਸੀਂ ਅੱਜ ਤਾਂ ਸਾਡਾ ਸੌਖਾ ਹੈਗਾ, ਇਨਕਮ ਬਣਾ ਰਹੇ ਹਾਂ, ਪਰ ਅਸੀਂ ਸਾਰੀ ਉਮਰ ਕੰਮ ਨਹੀਂ ਕਰਨਾ। ਫਿਰ ਜਦੋਂ ਰਿਟਾਇਰ ਹੋਵਾਂਗੇ, ਅਸੀਂ ਆਪਦੀ ਗੱਡੀ ਪਾਰਕ ਕਰਾਂਗੇ, ਉਦੋਂ ਸਾਡੇ ਕੋਲ ਕੀ ਹੋਊਗਾ, ਅਸੀਂ ਉਹ ਸੋਚੀਏ। ਉਹ ਤਾਂ ਹੀ ਜੋ ਅਸੀਂ ਚੀਜ਼ਾਂ ਕੰਟਰੀਬਿਊਟ ਕੀਤੀਆਂ ਔਖੇ ਹੋ ਕੇ, ਉਹ ਸਾਨੂੰ ਹੈਲਪ ਦੇਣਗੀਆਂ। ਇਸ ਕਰਕੇ ਵੀ ਆਪਦਾ ਲਾਈਫ ਸਟਾਈਲ ਚੇਂਜ ਕਰਨਾ ਥੋੜਾ ਔਖਾ ਲੱਗਦਾ, ਪਰ ਉਦੋਂ ਅਸੀਂ ਉਨੇ ਹੀ ਬੈਟਰ ਹੁੰਨੇ ਜਦੋਂ ਅਸੀਂ ਲਾਈਫ ਸਟਾਈਲ ਚੇਂਜ ਕਰਦੇ ਹਾਂ।
ਜੀ ਬਿਲਕੁਲ।
ਇਸੇ ਕਰਕੇ ਹਰੇਕ ਨੂੰ ਇਹੀ ਟਿਪ ਹੈ ਵੀ ਆਪਦੇ ਹਿਸਾਬ ਨਾਲ ਕੁਛ ਨਾ ਕੁਛ ਚੇਂਜ ਜ਼ਰੂਰ ਕਰੋ, because then it just more exciting, ਤੇ ਉਹ ਚੀਜ਼ਾਂ ਤੁਹਾਨੂੰ ਲੌਂਗ ਟਰਮ 'ਚ ਹੈਲਪ ਹੋਣਗੀਆਂ। ਭਾਵੇਂ ਇੰਸ਼ੋਰੈਂਸ ਦੀ ਲੋੜ ਹੈ, ਫਿਰ ਐਕਸਕਿਊਜ਼ ਨਹੀਂ ਹੋਊਗਾ ਅਸੀਂ ਆਹ ਚੀਜ਼ ਨਹੀਂ ਕਰ ਸਕਦੇ, ਅਸੀਂ ਹੌਲੀਡੇ ਤੇ ਨਹੀਂ ਜਾ ਸਕਦੇ, ਅਸੀਂ ਉੱਥੇ ਖਾਣਾ ਨਹੀਂ ਖਾ ਸਕਦੇ। ਸਾਰਾ ਕੁਝ ਕਰ ਸਕਦੇ ਹਾਂ, ਪਰ ਸਾਨੂੰ ਹੈਬਿਟ ਚੇਂਜ ਕਰਨੀਆਂ ਪੈਣੀਆਂ।
ਪਰਵਿੰਦਰ ਜੀ, ਅਖੀਰ ਦੇ ਵਿੱਚ ਕਿਹੜੀ ਇਹੋ ਜਿਹੀ ਇੰਸ਼ੋਰੈਂਸ ਹੈ ਜਿਹੜੀ ਸਭ ਤੋਂ ਜ਼ਿਆਦਾ ਲੋਕਾਂ ਦੀ ਹਰਮਨ ਪਿਆਰੀ ਹੈ, ਲੋਕੀ ਸਭ ਤੋਂ ਜ਼ਿਆਦਾ ਉਹ ਇੰਸ਼ੋਰੈਂਸ ਕਰਾਉਣਾ ਪਸੰਦ ਕਰਦੇ ਆ?
ਹਾਂਜੀ ਬਿਲਕੁਲ, ਹਰੇਕ ਇੰਸ਼ੋਰੈਂਸ ਹਰੇਕ ਦੀਆਂ ਜ਼ਰੂਰਤਾਂ ਨੇ। ਹੁਣ ਬਿਜ਼ਨਸ ਓਨਰਾਂ ਦੀਆਂ ਜ਼ਰੂਰਤਾਂ ਅੱਡ ਹੈ, ਕੋਈ ਆਮ ਪਰਿਵਾਰ ਦਾ ਕੋਈ ਨਵਾਂ ਆਇਆ, ਉਹਦੀ ਅੱਡ ਜ਼ਰੂਰਤ ਹੈ, ਕਿਉਂਕਿ ਹਰੇਕ ਦੀਆਂ ਜ਼ਰੂਰਤਾਂ ਅੱਡ ਨੇ।
ਹੂੰ ਹੂੰ
ਬੇਸਿਕਲੀ ਆਪਾਂ ਜੇ ਐਗਜ਼ਾਮਪਲ ਜੇ ਜਨਰਲ ਗੱਲ ਕਰਦੇ ਹਾਂ ਤੇ ਜਿਹੜੀ ਟਰਮ ਇੰਸ਼ੋਰੈਂਸ ਹੈ, ਲਾਈਫ ਇੰਸ਼ੋਰੈਂਸ ਕਹਿੰਦੇ, ਇੱਕ ਟਾਈਮ ਤੱਕ ਜਿਹੜੀ ਹੈਗੀ ਹੈ, ਉਹ ਸਾਰਿਆਂ ਨੂੰ ਜ਼ਰੂਰਤ, ਕਿਉਂਕਿ ਸਸਤੀ ਹੈ।
ਹੂੰ ਹੂੰ ਜੀ। ਹੂੰ
ਇੱਕ ਐਂਟਰੀ ਲੈਵਲ ਅਸੀਂ ਗੱਡੀ ਚੜ੍ਹ ਗਏ, ਉਦੋਂ ਬਾਅਦ ਸਾਨੂੰ ਪਤਾ ਵੀ ਇਹ ਸਾਡੇ ਨਾਲ ਚੀਜ਼ ਹੈਗੀ ਸਾਡੇ ਕੋਲੇ, ਉਹਨੂੰ ਅਸੀਂ ਵਧਾ ਸਕਦੇ ਹਾਂ, ਘਟਾ ਸਕਦੇ ਹਾਂ, ਪਰਮਾਨੈਂਟ ਚੇਂਜ ਕਰ ਸਕਦੇ, ਸਾਰੀਆਂ ਆਪਸ਼ਨ ਚੇਂਜ ਕਰ ਸਕਦੇ ਹਾਂ।
ਹੂੰ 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 ਜੀ।
ਇਸ ਕਰਕੇ ਜਿਹੜੀ ਟਰਮ ਲਾਈਫ ਇੰਸ਼ੋਰੈਂਸ ਹੈ, is one of the most popular insurance ਦੀ ਆਪਾਂ ਗੱਲ ਕਰਦੇ ਹਾਂ।
ਹੂੰ ਹੂੰ
ਪਰ ਹਾਂ, ਸਾਰਿਆਂ ਵਾਸਤੇ ਨਹੀਂ ਢੁਕਦੀ, ਪਰ ਜਿਨ੍ਹਾਂ ਵਾਸਤੇ ਢੁਕਦੀ ਹੈ, ਕਿਉਂ ਕੋਈ ਵੀ ਚੀਜ਼ ਹੈ ਤਾਂ ਹੀ ਡਿਜ਼ਾਈਨ ਡਿਫਰੈਂਟ ਹੋਈ ਹੈ, ਕਿਉਂਕਿ ਹਰੇਕ ਬੰਦਾ ਡਿਫਰੈਂਟ ਡਿਫਰੈਂਟ ਜ਼ਰੂਰਤਾਂ ਹੈ।
ਹੂੰ ਹੂੰ ਜੀ। ਹੂੰ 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 ਬਿਲਕੁਲ, ਪਰਸਨ ਟੂ ਪਰਸਨ ਡਿਪੈਂਡ।
ਤੇ ਇਸੇ ਕਰਕੇ ਤੁਸੀਂ ਉਹਦੀ ਗੱਲ ਕੀਤੀ, term insurance one of the top products ਹੈ।
ਹੂੰ ਜੀ। ਜੀ ਪਰਮਿੰਦਰ ਜੀ, thank you so much ਜਾਣਕਾਰੀ ਸਾਂਝੀ ਕਰਨ ਲਈ।
Thank you ਜੀ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਕਾਫੀ 2021 ਦੀ ਦਰਅਸਲ ਚੱਲੀ ਆ ਰਹੀ ਹੈ ਜੀ। ਸਾਬਕਾ ਜਸਟਿਸ ਮਿਨਿਸਟਰ ਕੇਸੀ ਮੈਡੂ ਹੋਰਾਂ ਬਾਰੇ ਇਹ ਖਬਰ ਆ। ਹੋਇਆ ਇੱਦਾਂ ਸੀਗਾ ਵੀ ਕੇਸੀ ਮੈਡੂ ਹੋਰੀ ਇੱਕ ਵਾਰੀ ਕਿਤੇ ਸਕੂਲ ਜ਼ੋਨ ਦੇ ਵਿੱਚ ਲੰਘ ਰਹੇ ਸੀ ਤੇ ਉੱਥੇ ਪੁਲਿਸ ਵਾਲੇ ਨੇ ਇਹਨਾਂ ਨੂੰ ਦੇਖ ਲਿਆ ਕਿ ਇਹਨਾਂ ਦੇ ਹੱਥ ਵਿੱਚ ਜਿਹੜਾ ਸੈੱਲ ਫੋਨ ਆ, ਉਹ ਉਹਨਾਂ ਨੇ ਰੋਕ ਕੇ ਇਹਨਾਂ ਨੂੰ ਟਿਕਟ ਦੇ ਦਿੱਤੀ। ਟਿਕਟ ਦੇਣ ਤੋਂ ਬਾਅਦ ਕੇਸੀ ਮੈਡੂ ਹੋਰਾਂ ਦਾ ਇਹ ਕਹਿਣਾ ਕਿ ਉਹਨਾਂ ਨੇ ਪੁਲਿਸ ਚੀਫ ਨੂੰ ਫੋਨ ਕੀਤਾ ਐਡਮਿੰਟਨ ਦੇ ਨੂੰ, ਜਿਹੜਾ ਉਹ ਉਸ ਵੇਲੇ ਛੁੱਟੀਆਂ ਤੇ ਗਿਆ ਹੋਇਆ ਸੀ ਕਿਸੇ ਬਾਹਰਲੇ ਦੇਸ਼ ਵਿੱਚ। ਪਰ ਜਦੋਂ ਇਹ ਖਬਰ ਜਦੋਂ ਬਣ ਕੇ ਜੀ ਪ੍ਰੈਸ ਨੇ ਪਿਕ ਕਰ ਲਈ ਤੇ ਉਦੋਂ ਬਾਅਦ ਦੇ ਵਿੱਚ ਇਹ ਗੱਲਬਾਤ ਇੱਕ ਕਿਸਮ ਦੀ ਕੇਸੀ ਮੈਡੂ ਹੋਰਾਂ ਲਈ ਜਿੱਦਾਂ ਕਹਿੰਦੇ ਹੁੰਦੇ ਨਾ, ਗਲ ਦੀ ਹੱਡੀ ਬਣ ਗਈ। ਉਹਦਾ ਕਾਰਨ ਇਹ ਹੋਇਆ ਵੀ ਬੀਇੰਗ ਏ ਜਸਟਿਸ ਮਿਨਿਸਟਰ ਉਸ ਵੇਲੇ ਇਹਨਾਂ ਦਾ ਪੁਲਿਸ ਚੀਫ ਨੂੰ ਫੋਨ ਕਰਨਾ, ਉਹ ਵੀ ਟਿਕਟ ਮਿਲਣ ਤੋਂ ਬਾਅਦ, ਬਿਲਕੁਲ ਗਲਤ ਸਾਬਤ ਹੋਇਆ, ਕਿਉਂਕਿ ਜਿਹੜੀ ਅਲਬਰਟਾ ਦੀ ਲਾ ਸੁਸਾਇਟੀ ਆ, ਉਹਨਾਂ ਨੂੰ ਜਦੋਂ ਜੀ ਇਹ ਸਾਰੀ ਗੱਲਬਾਤ ਦਾ ਪਤਾ ਲੱਗਾ, ਉਹਨਾਂ ਨੇ ਇਹਨਾਂ ਤੇ ਹੀਅਰਿੰਗ ਜਿਹੜੀ ਆ ਉਹ ਰੱਖ ਲਈ। ਜਦੋਂ ਉਹਨਾਂ ਨੇ ਹੀਅਰਿੰਗ ਕੀਤੀ ਆ ਪਿਛਲੇ ਸਾਲ ਇਸ ਗੱਲਬਾਤ ਦੇ ਉੱਤੇ, ਤੇ ਉਹਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਹੁਣ ਰਸਮੀ ਤੌਰ ਤੇ ਝਿੜਕ ਦਿੱਤੀ ਹੈ ਜੀ, ਔਰ ਨਾਲ ਦੀ ਨਾਲ ਕਿਹਾ ਵੀ $39,000 ਜਿਹੜਾ ਸਾਡਾ ਖਰਚਾ ਆਇਆ ਇਹ ਹੀਅਰਿੰਗ ਕਰਨ ਦਾ, ਉਹ ਕੇਸੀ ਮੈਡੂ ਹੋਰੀ ਦੇਣ। ਕੇਸੀ ਮੈਡੂ ਹੋਰੀ ਕੱਲ੍ਹ ਉੱਥੇ ਆਪ ਤਾਂ ਹਾਜ਼ਰ ਨਹੀਂ ਸੀਗੇ, ਵਰਚੁਅਲੀ ਜਿਹੜੇ ਜੀ ਉਹ ਪੇਸ਼ ਹੋਏ ਸੀਗੇ। ਉਹਨਾਂ ਨੇ ਕੋਈ ਗੱਲਬਾਤ ਨਹੀਂ ਕਹੀ, ਸੁਣਦੇ ਹੀ ਰਹੇ ਆ। ਤੇ ਉਹਨਾਂ ਦਾ ਵਕੀਲ ਜਿਹੜਾ ਆ, ਉਹਨੇ ਕਿਹਾ ਵੀ ਦੇਖੋ, ਇਹ ਜਿਹੜਾ ਤੁਸੀਂ $39,000 ਦਾ ਖਰਚਾ ਉਹਨਾਂ ਸਿਰ ਪਾ ਰਹੇ ਆ, ਉਹ ਠੀਕ ਨਹੀਂ। ਉਹ ਕਹਿੰਦੇ ਵੀ ਕਿਉਂਕਿ ਉਹ ਆਲਰੇਡੀ ਕਾਫੀ ਸਫਰ ਕਰ ਚੁੱਕਾ, ਕਿਉਂਕਿ ਜਦੋਂ ਉਹ ਮਿਨਿਸਟਰ ਸੀ, ਲਾ ਮਿਨਿਸਟਰ ਅਲਬਰਟਾ ਦਾ, ਉਹਦੀ ਮਿਨਿਸਟਰੀ ਜਾਂਦੀ ਲੱਗੀ। ਹਾਲਾਂਕਿ ਜੇਸਨ ਕੈਨੀ ਹੋਰਾਂ ਦੀ ਵਜ਼ਾਰਤ ਦੇ ਵਿੱਚ ਉਹਨਾਂ ਨੂੰ ਬਦਲ ਕੇ ਦੂਸਰੀ ਇੱਕ ਮਿਨਿਸਟਰੀ ਦੇ ਦਿੱਤੀ ਗਈ ਸੀ। ਬਾਅਦ ਦੇ ਵਿੱਚ ਡੈਨੀਅਲ ਸਮਿਥ ਹੋਰਾਂ ਲਈ ਡਿਪਟੀ ਪ੍ਰੀਮੀਅਰ ਵੀ ਰਹੇ ਨੇ, ਪਰ ਬਾਅਦ 'ਚ ਇਹ ਆਪਣੀ ਸੀਟ ਵੀ ਵੈਸਟ ਐਡਮੰਟਨ ਵਾਲੇ ਪਾਸਿਓਂ ਹਾਰ ਗਏ ਸੀਗੇ। ਉਹ ਕਹਿੰਦਾ ਵੀ ਇਹਨਾਂ ਲਈ ਉਹੋ ਹੀ ਸਜ਼ਾ ਕਾਫੀ ਸੀ। ਹਾਲਾਂਕਿ ਉਹ ਕਹਿੰਦਾ ਵੀ ਦੇਖੋ, ਜਿਹੜਾ ਇੰਟਰਨੈਟ ਰਾਹੀਂ ਜਾਂ ਇਹ ਜਿਹੜੀ ਓਪਨ ਗੱਲਬਾਤ ਹੋਈ ਆ ਉਹਨਾਂ ਬਾਰੇ, ਉਹ ਬਹੁਤ ਉਹਨੂੰ ਆਲਰੇਡੀ ਸਜ਼ਾ ਜਿਹੜੀ ਆ ਮਿਲ ਚੁੱਕੀ ਆ। ਹੁਣ ਜਿਉਂ ਹੀ ਉਹ $39,000 ਦਾ ਖਰਚਾ ਕੇਸੀ ਮੈਡੂ ਸਿਰ ਪਾਇਆ ਤੇ ਕੇਸੀ ਮੈਡੂ ਹੋਰਾਂ ਨੇ ਉਹ ਅਪੀਲ ਕਰ ਦਿੱਤੀ ਹੈ ਜੀ। ਅਪੀਲ ਕਰਨ ਲਈ ਤੇ ਉਹਨਾਂ ਨੇ ਉਹ ਖਰਚੇ ਵਾਲੀ ਗੱਲ ਉੱਥੇ ਹੀ ਰੋਕ ਉਹਦੇ ਤੇ ਹਜੇ ਲਾ ਦਿੱਤੀ ਗਈ ਹੈ। ਦੇਖੋ ਉਸ ਅਪੀਲ ਦਾ ਅਗਾਂਹ ਫਿਰ ਕੀ ਆਊਟਕਮ ਹੁੰਦੀ ਹੈ, ਪਰ ਹਾਲ ਦੀ ਘੜੀ ਉਹਨਾਂ ਨੂੰ ਲਾ ਸੁਸਾਇਟੀ ਨੇ ਇਹ ਝਿੜਕ ਦਿੱਤੀ ਵੀ ਭਾਈ, ਬੀਇੰਗ ਤੁਸੀਂ ਇੱਕ ਵਕੀਲ ਤੇ ਉਧਰੋਂ ਲਾ ਮਿਨਿਸਟਰ ਹੁੰਦੇ, ਤੁਹਾਤੋਂ ਇੱਕ ਵਧੀਆ ਕੰਡਕਟ ਦੀ ਆਸ ਕੀਤੀ ਜਾ ਸਕਦੀ ਸੀ, ਜਿਹੜੀ ਤੁਸੀਂ ਉਸ ਦਿਨ ਪੋਰਟਰੇ ਨਹੀਂ ਕੀਤੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।